ਦੋਹੋਂ ਆ ਹੋ ਵਤ ਸੋ ਜਾਣੇ ਪ੍ਰਭ ਆਪਣੇ ਕਾ ਹੁਕਮ ਪਛਾਨੇ ਜੋ ਹੋ ਗਿਆ ਹੋਣਾ ਹੀ ਸੀ ਇਹੀ ਪ੍ਰਮਾਤਮਾ ਦੀ ਰਜ਼ਾ ਇਹੀ ਪ੍ਰਮਾਤਮਾ ਦੀ ਇੱਛਾ ਦਿਨ ਹੋਇਆ ਹੋਣਾ ਹੀ ਸੀ ਉਸਦੀ ਇੱਛਾ ਰਾਤ ਹੋਈ ਹੈ ਹੋਣੀ ਸੀ ਉਸਦਾ ਹੁਕਮ ਜਨਮ ਹੋਇਆ ਹੋਣਾ ਹੀ ਸੀ ਇੱਕ ਹੁਕਮ ਮਰਨ ਹੋਇਆ ਹੋਣਾ ਹੀ ਸੀ ਉਸਦੀ ਰਜ਼ਾ ਜਵਾਨੀ ਆਈ ਹੈ ਆਵਣੀ ਸੀ ਉਸਦੀ ਇੱਛਾ ਪਰ ਬੁਢੇਪਾ ਆਇਆ ਹੈ ਆਵਣਾ ਹੀ ਸੀ ਉਸਦੀ ਇੱਛਾ ਸੁਖ ਮਿਲਿਆ ਹੈ ਮਿਲਣਾ ਹੀ ਸੀ ਉਸਦੀ ਰਜ਼ਾ ਦੁੱਖ ਮਿਲਿਆ ਹੈ ਮਿਲਣਾ ਹੀ ਸੀ ਉਸਦਾ ਹੁਕਮ ਇੱਜ਼ਤ ਮਿਲੀ ਹੈ ਮਿਲਣੀ ਸੀ ਇੱਕ ਹੁਕਮ ਬੇਇਜ਼ਤੀ ਹੋ ਗਈ ਹੈ ਹੋਣੀ ਸੀ ਇੱਕ ਹੁਕਮ ਜੋ ਹੋਆ ਉਹ ਵਤ ਸੋ ਜਾਣੇ ਜੋ ਹੋ ਗਿਆ ਇਹਨੂੰ ਸਮਝ ਲਈ ਹੋਣੀ ਹੈ